ਬਣਾਉਣੇ ਆ। ਚਲੋ ਇੱਧਰ ਵਾਲੇ ਰੱਖੋ। ਚਲੋ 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 ਚਲੋ, ਠੀਕ ਆ, ਓਕੇ। ਮਾੜੀ ਇੱਧਰ ਨੂੰ ਹਾਰਨ ਮਾਰੋ। ਚਲੋ ਖਿਆਲ ਰੱਖਣਾ ਹੈ, ਠੀਕ ਆ।
ਅੱਛਾ।
ਇੱਧਰ ਨੂੰ ਮਾੜੀ ਜਿਹੀ, ਬਸ ਇੱਦਾਂ ਇੰਡੀਕੇਟਰ ਲੈਫਟ ਲਾਓ। ਗੱਡੀ ਪਹਿਲਾਂ ਉੱਥੇ ਸਟਾਪ ਕਰਨੀ ਹੈ ਆਪਾਂ। ਇੱਧਰ ਨੂੰ ਮਾੜੀ ਗੱਡੀ ਰੱਖੋ, ਪਹਿਲੇ ਜਾਣ ਦਵੋ ਹਾਫ ਕਲੱਚ ਤੇ। ਨਾ ਖਾਲੀ ਹੈ ਰੋਡ, ਰਹਿਣ ਦੇ, ਰੋਕੋ ਨੂੰ ਚਾੜ ਕੇ ਗੱਡੀ ਕੱਢ ਦੇਣੀ ਆਪਾਂ। ਬਸ ਔਰ ਇੱਧਰ ਨੂੰ, ਠੀਕ ਹੈ, ਇੱਧਰ ਨੂੰ ਕਰੋ, ਠੀਕ ਹੈ। ਕਿਉਂਕਿ ਰੋਡ ਰੋਡ ਖਾਲੀ ਸੀ ਨਾ, ਤਾਂ ਕਰਕੇ ਆਪਾਂ ਰੋਡ ਤੇ ਚਾੜਤੀ ਗੱਡੀ।
ਹਾਂਜੀ।
ਚਲੋ ਬਸ ਇੱਥੇ ਜਾਣ ਦਿਓ ਆਪਣੇ ਸਾਈਡ ਤੇ। ਮੂਹਰੇ ਸਪੀਡ ਬ੍ਰੇਕਰ ਵੀ ਆਉਣੇ ਆ ਇੱਥੇ। ਜਿਹੜੇ ਸਪੀਡ ਬ੍ਰੇਕਰ ਆ ਉਹ ਆਪਾਂ ਹੌਲੀ ਪਾਰ ਕਰਨੇ ਆ।
ਅੱਛਾ।
ਪਤਾ ਹੀ ਹੋਣਾ ਕਿੱਦਾਂ ਪਾਰ ਕਰਦੇ ਨਾ ਹੁਣ ਬ੍ਰੇਕਰਾਂ ਦਾ।
ਹਾਂਜੀ, ਹਾਂ, ਕਲਚ।
ਹਾਂ, ਕਲੱਚ ਦਬਾ ਲਿਓ ਉੱਥੇ, ਜੇ ਲੋੜ ਪਈ ਤਾਂ ਬ੍ਰੇਕ ਲਾ ਦਿਓ।
ਹਾਂਜੀ।
ਅੱਛਾ ਕੋਈ ਨਹੀਂ, ਬੱਸ ਨਿਕਲ ਜਾਣੀ ਆ। ਇੱਥੇ ਕਰੋ ਕਰੋ।
ਅਬ ਉੱਪਰ ਜਾਣਾ, ਉੱਥੇ ਪੁਲ ਤੋਂ ਉੱਪਰ ਜਾਣਾ।
ਹਾਂਜੀ, ਰੇਸ ਛੱਡ ਦਿਓ, ਛੱਡ ਦਿਓ ਰੇਸ, ਰੇਸ ਨਾ ਦੱਬਿਓ ਹੁਣ ਤੁਸੀਂ, ਕੋਸ਼ਿਸ਼ ਨਾ ਕਰਿਓ, ਰੇਸ ਨਾ ਬਸ ਦੱਬਿਓ, ਕਿਉਂਕਿ ਬ੍ਰੇਕਰ ਆ ਹੁਣ ਮੂਹਰੇ। ਕਲੱਚ ਪ੍ਰੈਸ ਕਰੋ, ਹਾਫ ਕਲੱਚ ਦੱਬ ਲਿਓ, ਹਾਫ ਕਲੱਚ ਦੱਬਿਆ, ਠੀਕ ਹੈ।
ਹਾਂਜੀ ਹਾਂਜੀ।
ਥੋੜਾ ਜਿਹਾ ਕਲੱਚ ਛੱਡੋ, ਥੋੜਾ ਜਿਹਾ ਕਲੱਚ ਛੱਡੋ, ਹਾਂ ਸਾਰਾ ਹੀ ਛੱਡ ਦੇ ਹੁਣ। ਚਲੋ ਤੋਰੋ ਗੱਡੀ, ਰੇਸ ਦੱਬੋ ਹੁਣ। ਬਸ ਇੱਧਰ ਨੂੰ ਰੱਖਿਓ ਮੇਰੇ ਵੱਲੋਂ ਬਸ, ਕਿਉਂਕਿ ਪਿੱਛੇ ਗੱਡੀਆਂ ਆ ਨਾ, ਉਹਨਾਂ ਨੇ ਓਵਰਟੇਕ ਕਰਨਾ ਤੁਹਾਨੂੰ।
ਤੁਹਾਡੇ ਵੱਲ।
ਚਲੋ ਚੱਲੀ ਚਲੋ ਹੁਣ ਬਸ ਇੱਧਰ ਚਲੋ, ਮਾੜੇ ਇੱਧਰ ਨੂੰ ਕਰੋ ਗੱਡੀ। ਚਲੋ ਬਸ, ਚਲੋ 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 ਚਲੋ, ਦੱਬੋ ਰੇਸ। ਹਾਂ, ਦੂਜਾ ਗੇਅਰ ਪਾਓ, ਕਲੱਚ ਦੱਬੋ, ਦੱਬੋ ਕਲੱਚ, ਦੂਜਾ ਗੇਅਰ ਪਾਓ, ਛੱਡੋ ਕਲੱਚ। ਚਲੋ ਤੋਰੋ ਗੱਡੀ ਹੁਣ, ਸਪੀਡ ਤੇ ਰੱਖਿਓ, ਇਹਨੂੰ ਰਾਹ ਦੇ ਦਿਓ, ਮਾੜੀ ਇੱਧਰ ਨੂੰ ਕਰ ਲਓ ਗੱਡੀ। ਬਸ ਆ ਪਿਛਲੀ ਜਿਹੜੀ ਗੱਡੀ ਇਹਨੂੰ ਰਾਹ ਦੇ ਦਿਓ ਬਸ, ਠੀਕ ਆ। ਇੱਥੇ ਰੱਖਿਓ, ਲੰਘ ਲੈਣ ਦਿਓ ਇਹਨੂੰ। ਓਕੇ, ਠੀਕ ਹੈ। ਚਲੋ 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 ਚਲੋ, ਠੀਕ ਹੈ, ਦੱਬੋ ਰੇਸ। ਚਲੋ ਚਲੋ ਤੋਰੋ ਗੱਡੀ, ਜਾਣ ਦਵੋ, ਡਰਦੇ ਕਾਹਤੇ ਆ। ਹੁਣ ਸ਼ੀਸ਼ਾ ਦੇਖ ਕੇ ਗੱਡੀ ਇੱਧਰ ਨੂੰ ਕਰਿਓ ਧਿਆਨ ਨਾਲ।
ਓਕੇ ਆ, ਠੀਕ ਹੈ। ਅੱਗੇ ਜਿਹੜਾ ਕੱਟ ਆ, ਉੱਥੇ ਆਪਾਂ ਲੈਫਟ 'ਚ ਜਾਣਾ।